ਪਿੰਡ ਦੇ ਵਿੱਚ ਮੌਜੂਦ ਹਾਂ। ਸਭ ਨੂੰ ਪਤਾ ਹੈ ਕਿ ਜਿਹੜੇ ਕਿ ਲੋੜਵੰਦ ਲੋਕ ਹੁੰਦੇ ਨੇ, ਜਿਹੜੇ ਬੇ- ਜਿਹੜੇ ਗਰੀਬ ਲੋਕ ਹੁੰਦੇ ਨੇ, ਸਾਡੇ ਇੱਕ ਬਹੁਤ ਹੀ ਵਧੀਆ ਸ਼ਖਸੀਅਤ ਐਸਪੀ ਸਿੰਘ ਓਬਰਾਏ, ਜਿਹੜੇ ਕਿ ਲੰਬੇ ਸਮੇਂ ਤੋਂ ਗਰੀਬਾਂ ਦੇ ਲਈ ਮਸੀਹਾ ਸਾਬਤ ਹੋ ਰਹੇ ਨੇ ਤੇ ਲੋਕ ਗਰੀਬਾਂ ਦੇ ਵਾਸਤੇ ਘਰ ਬਣਾ ਕੇ ਦਿੱਤੇ ਜਾ ਰਹੇ ਨੇ। ਆਹ ਸਾਹਮਣੇ ਮੈਂ ਘਰ ਦਿਖਾਵਾਂਗਾ, ਜਿਹੜਾ ਕਿ ਡਾਕਟਰ ਐਸਪੀ ਸਿੰਘ ਓਬਰਾਏ ਜੀ ਵੱਲੋਂ, ਇਹ ਇਹਨਾਂ ਦੀ ਟੀਮ ਵੱਲੋਂ ਅੱਜ ਇੱਕ ਲੋੜਵੰਦ ਹਰਵੰਸ ਕੌਰ, ਜਿਹੜੇ ਕਿ ਪਿੰਡ ਖਵਾਸਪੁਰਾ ਦੇ ਰਹਿਣ ਵਾਲੇ ਹੈ, ਉਹਨਾਂ ਨੂੰ ਘਰ ਬਣਾ ਕੇ ਦਿੱਤਾ, ਜਿਸ ਦੀਆਂ ਚਾਬੀਆਂ ਦੇਣ ਵਾਸਤੇ ਅੱਜ ਖੁਦ ਸਾਡੇ ਓਬਰਾਏ ਸਾਹਿਬ ਇਸ ਜਗ੍ਹਾ ਤੇ ਪਹੁੰਚੇ ਨੇ ਤੇ ਸਾਹਮਣੇ ਜਿਹੜਾ ਅੱਜ ਚਾਬੀ ਦੇਣ ਦੀ ਜਿਹੜੀ ਰਸਮ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਇਹਨਾਂ ਦੇ ਨਾਲ ਜੱਗ- ਜੱਗੀ ਜੀ, ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਨੇ ਐਸਪੀ ਸਿੰਘ ਜਿਹੜੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ, ਤੇ ਅੱਜ ਗੱਲਬਾਤ ਕਰਾਂਗੇ। ਅਹ ਓਬਰਾਏ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬ- ਉਪਰਾਲਾ ਤੁਹਾਡਾ ਜਿਹੜਾ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਤੁਸੀਂ ਅੱਜ ਜਿਹੜੀਆਂ ਲੋੜਵੰਦ ਲੋਕਾਂ ਨੂੰ ਸਕੀਮਾਂ ਜਿਹੜੀਆਂ ਚਲਾਈਆਂ ਹੋਈਆਂ ਤੇ ਅੱਜ ਨਵੇਂ ਘਰ ਬਣਾ ਕੇ ਦਿੱਤਾ, ਤੇ ਅੱਜ ਦੀ ਜਿਹੜੀ ਸ਼ੁਰੂਆਤ ਜਿਹੜੀ ਚਾਬੀ ਦਿੱਤੀ ਹੈ, ਇਹਦੇ ਬਾਰੇ ਦੱਸੋ ਜੀ।
ਸਰਬੱਤ ਦਾ ਭਲਾ ਟਰਸਟ ਟਰਸਟ ਵੱਲੋਂ ਤਕਰੀਬਨ ਚੌਂਤੀ ਪੈਂਤੀ ਸਾਡੀਆਂ ਜਿਹੜੀਆਂ ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਚੋਂ ਇੱਕ ਸਕੀਮ ਸਾਡੀ ਸੀ ਸੰਨੀ ਓਬਰਾਏ ਵਿਵੇਕ ਸੰਨੀ ਓਬਰਾਏ ਆਵਾਸ ਯੋਜਨਾ, ਜਿਹਦੇ ਤਹਿਤ ਜਿਹੜੇ ਕਿ ਲੋੜਵੰਦ ਨੇ, ਜਿਨ੍ਹਾਂ ਦੇ ਛੱਤ ਨਹੀਂ ਹੈਗੀ ਜਾਂ ਜਿਨ੍ਹਾਂ ਦੇ ਮਕਾਨ ਗਿਰ ਜਾਂਦੇ ਆ, ਕਿਸੇ ਨੂੰ ਅੱਗ ਲੱਗ ਗਈ ਜਾਂ ਕਿਸੇ ਕੋਲ ਟੋਟਾ ਹੈਗਾ ਜ਼ਮੀਨ ਦਾ ਲੇਕਿਨ ਘਰ ਨਹੀਂ ਸੀਗਾ, ਸੋ ਇਹ ਮੁਹਿੰਮ ਸ਼ੁਰੂ ਕੀਤੀ ਗਈ ਸੀ। ਉਹਦੇ ਤਹਿਤ ਹੁਣ ਤੱਕ ਤਕਰੀਬਨ ਸਾਢੇ ਚੌਦਾਂ ਸੌ ਦੇ ਕਰੀਬ ਅਸੀਂ ਮਕਾਨ ਬਣਾ ਕੇ ਦੇ ਚੁੱਕੇ ਹਾਂ। ਤੇ ਰੋਪੜ ਦੇ ਵਿੱਚ ਦੇਖਿਆ ਜਾਏ ਤੇ ਆ ਸਾਡਾ ਅ, ਉੱਨੀ ਮਕਾਨ ਹੋ ਚੁੱਕੇ ਨੇ ਜਿਹੜੇ ਬਣ ਚੁੱਕੇ ਨੇ। ਪੱਚੀ ਦੀ ਮਨਜ਼ੂਰੀ ਆਈ ਹੋਈ ਹੈ, ਬਾਕੀ ਮਕਾਨ ਵੀ ਸ਼ੁਰੂ ਹੋ ਜਾਣਗੇ। ਸੋ ਇਸ ਤਰੀਕੇ ਨਾਲ ਸਾਰਿਆਂ ਨੂੰ ਅੱਜ ਦਾ ਸੀ ਬੀਬੀ ਹਰਬੰਸ ਕੌਰ ਹੈ, ਜਿਹੜੀ ਕਿ ਅ, ਦਾ ਬੇਟਾ ਸੀ ਇੱਕ, ਉਹਦੀ ਡੈਥ ਹੋ ਗਈ ਸੀ, ਲੇਕਿਨ ਇਹਦੇ ਪੋਤਾ ਪੋਤੀ ਜਿਹੜੇ ਨੇ ਉਹ ਇਹਦੇ ਨਾਲ ਰਹਿ ਰਹੇ ਨੇ ਤੇ ਬੇਟੀ ਹੈ, ਉਹਦਾ ਹਸਬੈਂਡ ਹੈ ਉਹ ਹੈਂਡੀਕੈਪ ਹੈ। ਸੋ ਇਸ ਬੀਬੀ ਨੂੰ ਪਹਿਲਾਂ ਹਰਬੰਸ ਕੌਰ ਨੂੰ ਟਰਸਟ ਵੱਲੋਂ ਪਹਿਲਾਂ ਵੀ ਪੈਨਸ਼ਨ ਵੀ ਲਗਾ ਕੇ ਦਿੱਤੀ ਗਈ ਹੈ ਤੇ ਹੁਣ ਜਿਹੜਾ ਘਰ ਤੁਸੀਂ ਦੇਖ ਰਹੇ ਹੋ, ਘਰ ਇਹਨੂੰ ਬਣਾ ਕੇ ਇਸ ਤਰੀਕੇ ਨਾਲ ਹੀ ਜ਼ਿਆਦਾ ਅ, ਜਿੱਦਾਂ ਹੁਣ ਸਿਕਲੀਗਰ ਹੋ ਗਏ ਤੇ ਹੁਣ ਟਰਸਟ ਸਿਕਲੀਗਰਾਂ ਨਾਲ ਜ਼ਿਆਦਾ ਖਿਆਲ ਰੱਖ ਰਿਹਾ ਤੇ ਉਹ ਵੀ ਅਸੀਂ ਮੁਹਿੰਮ ਸਾਡੀ ਸ਼ੁਰੂ ਹੋ ਚੁੱਕੀ ਉਹਨਾਂ ਦੀ। ਜਿੱਦਾਂ ਹੁਣ ਅ, ਮੋਹਾਲੀ ਵਿੱਚ ਲੈ ਲਈਏ, ਦਾਰਾ ਸਟੂਡੀਓ ਦੇ ਪਿੱਛੇ ਇੱਕ ਪਿੰਡ ਹੈਗਾ ਤੇ ਉੱਥੇ ਬਸਤੀ ਹੈ ਸਿਕਲੀਗਰਾਂ ਦੀ, ਜਿਹਦੇ 'ਚ ਅਸੀਂ ਸਰਵੇ ਕੀਤਾ ਤੇ ਬਹੁਤ ਬੁਰੀ ਹਾਲਤ ਸੀ ਉਹਨਾਂ ਦੀ। ਉੱਥੇ ਫਿਰ ਸੱਤਰ ਮਕਾਨ ਸੀ ਉਹਨਾਂ ਦੇ, ਤੇ ਉਹ ਅਸੀਂ ਕੰਮ ਸ਼ੁਰੂ ਕਰ ਦਿੱਤਾ ਗਿਆ। ਸੋ ਅਗਲੇ ਆਉਣ ਵਾਲੇ ਛੇ ਮਹੀਨਿਆਂ ਵਿੱਚ ਤਕਰੀਬਨ ਸਤਾਰਾਂ ਅਠਾਰਾਂ ਮਕਾਨ ਬਣ ਚੁੱਕੇ ਨੇ ਤੇ ਇਹ ਸੱਤਰ ਸੱਤਰ ਮਕਾਨ ਜਿਹੜੇ ਅਸੀਂ ਆ ਛੇ ਮਹੀਨੇ ਤਿਆਰ ਕਰਕੇ ਇਸੇ ਸਾਲ ਦੇ ਐਂਡ ਦੇ ਵਿੱਚ ਜਿਹੜੀਆਂ ਚਾਬੀਆਂ ਅਸੀਂ ਉਹਨਾਂ ਨੂੰ ਫੜਾ ਕੇ ਦੋਨੋਂ ਪੱਕੇ ਮਕਾਨ ਉਹ ਦੇ ਦਿਆਂਗੇ।
ਡਾਕਟਰ ਸਾਹਿਬ, ਜਿਵੇਂ ਕਿ ਅ, ਅਸੀਂ ਕੰਮ ਕਰਦੇ ਹਾਂ, ਉਹ ਕੋਈ ਬਜਟ ਨਿਸ਼ਚਿਤ ਕੀਤਾ ਜਾਂਦਾ ਵੀ ਇਸ ਸਾਲ ਦੇ ਵਿੱਚ ਇੰਨਾ ਬਜਟ ਲਗਾਉਣਾ ਹੈ, ਕਿ ਕਿਹੜੇ ਕੰਮ ਦੇ ਕਿਹੜਾ ਲਗਾਉਣਾ?
ਬਿਲਕੁਲ, ਸਾਡੇ ਅਕਾਊਂਟਸ ਡਿਪਾਰਟਮੈਂਟ ਕਾਫੀ ਵੱਡਾ ਹੈਗਾ, ਕਿਉਂਕਿ ਜਿਸ ਤਰ੍ਹਾਂ ਤੀਹ ਆਫਿਸ ਕੰਮ ਕਰ ਰਹੇ ਨੇ, ਹਰ ਆਫਿਸ ਦੇ ਵਿੱਚ ਆਪਣਾ ਉਹਨਾਂ ਦਾ ਅਕਾਊਂਟ ਹੈ। ਉੱਥੇ ਸਾਰੀਆਂ ਕੰਮ, ਚਾਹੇ ਉਹ ਵਿਡੋ ਪੈਨਸ਼ਨ ਹੈ, ਬੁਢਾਪਾ ਪੈਨਸ਼ਨ ਹੈ, ਚਾਹੇ ਮੈਡੀਕਲ ਪੈਨਸ਼ਨ ਹੈ ਜਾਂ ਐਜੂਕੇਸ਼ਨ ਦੇ ਹੈਗੇ ਸਾਰੇ ਕੇਸਿਸ, ਉੱਥੇ ਸਾਰਿਆਂ ਦੇ ਅਕਾਊਂਟਸ ਖੁੱਲ੍ਹੇ ਹੋਏ ਨੇ। ਸੋ ਹਰ ਮਹੀਨੇ ਦੀ ਜਿਹੜੀ ਪਹਿਲੀ ਤਰੀਕ ਆ, ਉਦੋਂ ਸਾਡਾ ਬਜਟ ਬਣ ਜਾਂਦਾ ਹੈ।
ਤਿੰਨ ਤਰੀਕ ਜਾਂ ਚਾਰ ਤਰੀਕ ਨੂੰ ਬਜਟ ਜਿਹੜਾ ਮੈਂ ਪਾਸ ਕਰ ਦਿੰਦਾ, ਉਹ ਬਜਟ ਮੁਤਾਬਕ ਫਿਰ ਜਿਹੜਾ ਪੈਸਾ ਹੈ ਸਾਡੇ ਮੇਨ ਟਰਸਟ ਅਕਾਊਂਟ ਦੇ ਵਿੱਚ ਆ ਜਾਂਦਾ, ਮੇਰੇ ਅਕਾਊਂਟ ਦੇ ਵਿੱਚ, ਕਿਉਂਕਿ ਅਸੀਂ ਟਰਸਟ ਅਸੀਂ ਲੈਂਦੇ ਤਾਂ ਹੈ ਨਹੀਂ ਕਿਤੋਂ ਵੀ, ਡੋਨੇਸ਼ਨ ਲੈਂਦੇ ਨਹੀਂ ਆ। ਜਿੰਨਾ ਵੀ ਪੈਸਾ ਖਰਚ ਹੁੰਦਾ ਸਾਰਾ ਉਹ ਮੇਰੇ ਪਰਸਨਲ ਅਕਾਊਂਟ ਵਿੱਚੋਂ ਜਿਹੜਾ ਟਰਸਟ ਵਿੱਚ ਆ ਜਾਂਦਾ। ਟਰਸਟ ਵਿੱਚੋਂ ਫਿਰ ਅੱਠ ਤਰੀਕ ਨੂੰ ਜਿਹੜਾ ਉਹ ਸਾਰਾ ਪੈਸਾ ਬਾਕੀ ਦੇ ਸਾਰੇ ਡਿਸਟ੍ਰਿਕਟ ਵਾਈਜ਼ ਜਿਹੜਾ ਡਿਸਟ੍ਰੀਬਿਊਟ ਹੋ ਜਾਂਦਾ ਹੈ, ਤੇ ਦਸ ਤਰੀਕ ਨੂੰ ਅਸੀਂ ਸਾਰੇ ਜਿਹੜੇ ਚੈੱਕ ਕੱਟ ਦਿੰਦੇ ਹਾਂ, ਚਾਹੇ ਉਹ ਕਿਸੇ ਵੀ ਡਿਸਟ੍ਰਿਕਟ ਚੈੱਕ ਹੋਣ। ਇਸ ਤਰੀਕੇ ਨਾਲ ਬੜਾ ਸਮੂਥ ਹੈ, ਬੜਾ ਸਿਸਟਮੈਟਿਕਲੀ ਕੰਮ ਰੱਖਿਆ ਹੋਇਆ ਜਿਹੜਾ ਕਿ ਆਪਣੇ ਆਪ ਚੱਲਦਾ ਹੈ।
ਤੇ ਹੋਰ ਵੀ ਕਾਫੀ ਜਿਹੜੇ ਤੁਹਾਡੇ ਅ, ਜਿਵੇਂ ਸਿਲਾਈ ਸੈਂਟਰ ਜਾਂ ਹੋਰ ਕੋਈ ਅ, ਚ- ਚੱਲ ਰਹੇ ਨੇ ਰੋਪੜ ਦੇ ਵਿੱਚ ਵੀ, ਹੋਰ ਪਾਸੇ ਵੀ?
ਇਹ ਸਾਰੇ ਪੰਜਾਬ ਚੱਲ ਰਹੇ ਨੇ, ਪੰਜਾਬ, ਹਰਿਆਣਾ, ਹਿਮਾਚਲ, ਟੋਟਲ ਅਸੀਂ ਬਾਰਾਂ ਸਟੇਟਾਂ 'ਚ ਕੰਮ ਕਰ ਰਹੇ ਹਾਂ। ਪਹਿਲਾਂ ਗਿਆਰਾਂ ਸਟੇਟਾਂ 'ਚ ਕੰਮ ਕਰ ਰਹੇ ਸੀ, ਹੁਣ ਬਿਲਕੁਲ ਪਿਛਲੇ ਮਹੀਨੇ ਵਿੱਚ ਜਾ ਕੇ ਆਇਆ ਤਾਂ ਅਸੀਂ ਵੈਸਟ ਬੰਗਾਲ ਦੇ ਵਿੱਚ ਕਲਕੱਤਾ ਵਿੱਚ ਵੀ ਆ, ਤੇ ਉੱਥੇ ਆਪਣੇ ਆਫਿਸ ਖੋਲ੍ਹ ਦਿੱਤਾ, ਤੇ ਉੱਥੇ ਸਾਡੇ ਕੋਈ ਅ, ਅਠਾਰਾਂ ਸਾਡੇ ਜਿਹੜੇ ਸਕੀਮਾਂ ਦੇ ਪ੍ਰੋਜੈਕਟ ਹੈਗੇ ਨੇ ਉੱਥੇ ਆ ਰਹੇ ਨੇ। ਉਹਨਾਂ ਵਿੱਚ ਸਾਡੀਆਂ ਪੰਜ ਲੈਬੋਰਟਰੀਜ਼ ਆ ਰਹੀਆਂ ਨੇ, ਪੰਜ ਸਾਡੇ ਡੈਂਟਲ ਕਲੀਨਿਕ ਆ ਰਹੇ ਆ, ਪੰਜ ਸਾਡੇ ਅ, ਤੇ ਫਿਜ਼ੀਓਥੈਰੇਪੀ ਸੈਂਟਰ ਆ ਰਹੇ ਨੇ, ਇੱਕ ਉੱਥੇ ਅਲਟਰਾਸਾਊਂਡ ਲੱਗ ਰਿਹਾ, ਦੋ ਡਿਜੀਟਲ ਐਕਸਰੇ ਲੱਗ ਰਹੇ ਨੇ। ਸੋ ਇਹ ਸਾਰਾ ਜਿਹੜਾ ਹੈ ਉੱਥੋਂ ਦੀਆਂ ਜਿਹੜੀਆਂ ਬਸਤੀਆਂ ਹੈਗੀਆਂ ਕਲਕੱਤਾ ਦੇ ਨਾਲ ਨਾਲ, ਕਾਫੀ ਗਰੀਬ ਏਰੀਆ, ਸੋ ਉੱਥੇ ਵੀ ਟਰਸਟ ਜਿਹੜਾ ਹੁਣ ਕੰਮ ਸ਼ੁਰੂ ਕਰ ਰਿਹਾ। ਸੋ ਬਾਰਾਂ ਸਟੇਟਾਂ 'ਚ ਸਾਡਾ ਜਿਹੜਾ ਸਾਰੇ ਕੰਮ ਚੱਲ ਰਿਹਾ। ਤਾਂ ਮੈਂ ਦੱਸ ਕੇ ਹਟਿਆ ਕਿ ਸਾਡਾ ਚੌਂਤੀ ਸੌ ਮੈਂਬਰ ਹੈ ਸਾਡੇ ਸਾਰੇ ਟਰਸਟ ਵਿੱਚ, ਅ, ਇੰਡੀਆ ਲੈ ਲਓ ਜਾਂ ਇੰਡੀਆ ਤੋਂ ਬਾਹਰ ਲੈ ਲਓ, ਸਾਰੇ ਪਾ ਕੇ। ਤੇ ਨੌ ਸੌ ਬੰਦੇ ਨੂੰ ਅਸੀਂ ਜੌਬ ਵੀ ਦਿੱਤੀ ਹੋਈ ਹੈ, ਜਿਹੜਾ ਕਿ ਸਾਡਾ EMPLOYEE ਹੈ। ਉਹਨਾਂ ਵਿੱਚ ਤਕਰੀਬਨ ਸੱਤ ਸੌ ਤੋਂ ਉੱਤੇ ਬੰਦਾ ਸਾਡਾ ਜਿਹੜਾ ਉਹ ਸਿਰਫ ਟੈਕਨੀਸ਼ੀਅਨ ਹੈਗੇ ਨੇ, ਸਾਡੇ ਡਾਕਟਰਸ ਹੈਗੇ ਨੇ, ਡੈਂਟਲ ਡੈਂਟਲ ਡਾਕਟਰ ਹੋ ਗਏ ਤੁਹਾਡੇ, ਫਿਜ਼ੀਓ ਡਾਕਟਰ ਹੋ ਗਏ ਜਾਂ ਐਕਸਰੇ ਬॉय ਹੋ ਗਿਆ, ਤੇ ਇਸ ਤਰੀਕੇ ਨਾਲ ਬਾਕੀ ਟੈਕਨੀਸ਼ੀਅਨ ਸਾਰੇ ਉਹ ਨੇ। ਤੇ ਪੌਣੇ ਕੁ ਦੋ ਸੌ ਦੇ ਕਰੀਬ ਸਾਡਾ ਜਿਹੜਾ ਸਕਿੱਲ ਡਿਵੈਲਪਮੈਂਟ ਸੈਂਟਰ ਚੱਲ ਰਿਹਾ, ਉਹਦਾ ਸਟਾਫ ਹੈਗਾ ਸਾਰਾ। ਸੋ ਨੌ ਸੌ ਤੋਂ ਉੱਤੇ ਜਿਹੜੇ ਬੰਦਿਆਂ ਨੂੰ ਅਸੀਂ ਜੌਬ ਵੀ ਦਿੱਤੀ ਹੋਈ ਹੈ, ਜਿਹੜੇ ਕਿ ਸੈਲਰੀ ਪੇਡ ਨੇ ਸਾਰੇ।
ਲੋੜਵੰਦ ਜਿਹੜੇ ਹੁੰਦੇ ਆ, ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ ਘਰ ਦੀ, ਉਹ ਤੁਹਾਨੂੰ ਆਪ ਵੀ ਸੰਪਰਕ ਕਰਦੇ ਆ?
ਦੇਖੋ, ਜਿਹੜਾ ਸਾਡਾ ਹੈੱਡ ਆਫਿਸ ਪਟਿਆਲੇ ਹੈਗਾ, ਉੱਥੇ ਤਾਂ ਲਾਈਨ ਲੱਗੀ ਰਹਿੰਦੀ ਹੈ, ਕਿਉਂਕਿ ਉੱਥੇ ਸਾਡਾ ਪੂਰਾ ਸਟਾਫ ਬਹਿੰਦਾ, ਡਾਕਟਰਸ ਬਹਿੰਦੇ ਨੇ, ਸਾਰੇ ਜਿਹੜੇ ਹੈੱਡ ਆਫ ਡਿਪਾਰਟਮੈਂਟ ਉੱਥੇ ਬਹਿੰਦੇ ਨੇ, ਤੇ ਉੱਥੇ ਡੇਲੀ ਭੀੜ ਲੱਗੀ ਹੁੰਦੀ ਹੈ, ਕਿਉਂਕਿ ਹਰ ਕਿਸੇ ਨੇ ਆ ਕੇ ਉੱਥੇ ਆਪਣੀ ਫਰਿਆਦ ਸੁਣਾਉਣੀ ਹੁੰਦੀ ਹੈ। ਔਰ ਸਭ ਨੂੰ ਪਤਾ ਹੈ ਕਿ ਜੇ ਅਸੀਂ ਟਰਸਟ ਦੇ ਆਫਿਸ ਪਹੁੰਚ ਗਏ ਤਾਂ ਉੱਥੋਂ ਅਸੀਂ ਖਾਲੀ ਹੱਥ ਨਹੀਂ ਆਵਾਂਗੇ, ਕੁਛ ਨਾ ਕੁਛ ਲੈ ਕੇ ਆਵਾਂਗੇ। ਬਾਕੀ ਡਿਸਟ੍ਰਿਕਟ ਵਾਈਜ਼ ਜਿਹੜੀਆਂ ਟੀਮਾਂ ਹੈਗੀਆਂ ਸਾਰੀਆਂ, ਇਹ ਮਤਲਬ ਕਿ ਸਾਰੇ ਦੌਰਾ ਕਰਦੀਆਂ ਰਹਿੰਦੀਆਂ ਨੇ। ਇਹ 'ਚ ਜਿਹੜਾ ਮੇਜਰ ਪਾਰਟ ਸਾਡਾ ਦੇਖਿਆ ਜਾਏ ਤਾਂ ਸਾਰੇ ਪੰਜਾਬ ਵਿੱਚ ਉਹ ਮੀਡੀਆ ਦਾ ਆ ਜਾਂਦਾ ਹੈ, ਕਿਉਂਕਿ ਤੁਸੀਂ ਸਾਰੇ ਪਾਸੇ ਘੁੰਮਦੇ ਫਿਰਦੇ ਹੋ, ਤੁਹਾਨੂੰ ਪਤਾ ਹੁੰਦਾ ਕਿ ਕਿਹੜਾ ਘਰ ਲੋੜਵੰਦ ਹੈ, ਕਿਹਨੂੰ ਪੈਨਸ਼ਨ ਲੱਗਣੀ ਹੈ ਜਾਂ ਕਿਹਦਾ ਘਰ ਗਿਰ ਗਿਆ। ਸੋ ਉਹ ਤੁਸੀਂ ਜਿਹੜੇ ਸਾਡੇ ਪ੍ਰਧਾਨ ਜੀ ਨੂੰ ਆ ਕੇ, ਜਿੱਦਾਂ ਰੋਪੜ ਦੇ ਪ੍ਰਧਾਨ ਸਾਡੇ ਜੱਗੀ ਜੀ ਹੈ, ਖੜੇ ਟੀਮ ਸਾਡੀ ਸਾਰੀ ਖੜੀ ਹੈ, ਤੁਸੀਂ ਉਹਨਾਂ ਨੂੰ ਦੱਸੋਗੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਆਹ ਘਰ ਹੈਗਾ, ਉੱਥੇ ਫਿਰ ਸਾਡੀ ਟੀਮ ਜਿਹੜੀ ਉਹ ਦੌਰਾ ਕਰੇਗੀ। ਵਿਜ਼ਿਟ ਕਰਨ ਤੋਂ ਬਾਅਦ ਫਾਰਮ ਭਰ ਕੇ ਸਾਡੇ ਕੋਲ ਆਏਗਾ, ਅਸੀਂ ਨਾਲ ਦੀ ਨਾਲ ਉਹਨੂੰ ਪਾਸ ਕਰ ਦਿੰਦੇ ਹਾਂ ਤੇ ਕੰਮ ਸ਼ੁਰੂ ਕਰਾ ਦਿੱਤਾ ਜਾਂਦਾ। ਸੋ ਬੜਾ ਸਕੀਮ ਇਸ ਤਰੀਕੇ ਨਾਲ ਸਾਨੂੰ ਰੱਖਿਆ ਹੋਇਆ।
ਅਕਸਰ ਜਦੋਂ ਸਾਡੇ ਚੈਨਲ ਤੇ ਕੋਈ ਵੀ ਖਬਰ ਇਸ ਤਰ੍ਹਾਂ ਦੀ ਚੱਲਦੀ ਘਰ ਦੇ ਸੰਬੰਧ, ਫਿਰ ਲੋਕੀ ਦੂਰ ਦੂਰ ਤੇ ਫੋਨ ਸਾਨੂੰ ਹੀ ਕਰਨਾ ਸ਼ੁਰੂ ਕਰ ਦਿੰਦੇ, ਕਾਫੀ ਪਰੇਸ਼ਾਨ ਅਸੀਂ ਵੀ ਹੋ ਜਾਂਦੇ ਹਾਂ ਵੀ ਘਰ ਕਿੱਦਾਂ ਬਣਦਾ, ਸਾਡੇ ਵੀ ਘਰ ਬਣਾ ਦਿਓ ਜੀ, ਸਾਡੇ ਵੀ ਬਣਾ ਦਿਓ ਜੀ। ਕੋਈ ਮੈਂ ਕਹਿੰਦਾ ਜੇ ਇਹੋ ਜਿਹਾ ਕੋਈ ਨੰਬਰ ਵੀ ਆਪਾਂ ਦੇ ਸਕਦੇ ਤੁਹਾਡਾ ਵੀ ਜਿਹੜਾ ਸਿੱਧਾ ਇਹਨਾਂ ਨੂੰ ਸੰਪਰਕ ਕਰੇ?
ਹਾਂਜੀ, ਬਿਲਕੁਲ ਦੇ ਸਕਦੇ। ਤੁਸੀਂ ਇੱਦਾਂ ਕਰੋ, ਅਹ, ਮੈਂ ਇੱਕ ਨੰਬਰ ਦਿੰਦਾ, ਤੁਸੀਂ ਨਾ ਉਹ ਪੱਟੀ ਚਲਾ ਵੀ ਦਿਓ ਬੇਸ਼ੱਕ ਉਹਦੇ ਉੱਤੇ। ਉਹ ਨੰਬਰ ਹੈਗਾ ਸਾਡਾ zero one seven five two two eight four one double seven। ਇਹ ਥੱਲੇ ਪੱਟੀ ਚਲਾ ਦੋਗੇ ਨਾ ਤੇ ਜਿਹੜੇ ਸਾਡੇ ਡਿਸਟ੍ਰਿਕਟ ਵਾਈਜ਼ ਪੂਰੇ ਪੰਜਾਬ ਤੁਹਾਡੀ ਨਿਊਜ਼ ਤਾਂ ਸਾਰੇ ਪਾਸੇ ਜਾਣੀ ਹੈ। ਸੋ ਕਿਸੇ ਨੂੰ ਵੀ ਕੋਈ ਲੋੜ ਹੈਗੀ, ਅਗਰ ਨੰਬਰ ਲੋਕਲ ਨਹੀਂ ਮਿਲਦਾ ਤੇ ਇਸ ਨਾਲ ਕਾਲ ਕਰਕੇ ਜਿਹੜੇ ਡਿਸਟ੍ਰਿਕਟ ਦਾ ਬੰਦਾ ਉਹ ਡਿਸਟ੍ਰਿਕਟ ਦਾ ਨੰਬਰ ਉਹਨਾਂ ਕੋਲ ਲੈ ਲਓ, ਚਾਹੇ ਜਿੱਥੋਂ ਮਰਜ਼ੀ ਪੰਜਾਬ 'ਚ ਬੋਲ ਰਹੇ ਹੋ, ਆਪਣੇ ਡਿਸਟ੍ਰਿਕਟ ਦਾ ਨੰਬਰ ਲਓ, ਤੁਹਾਨੂੰ ਉੱਥੋਂ ਆਫਿਸ ਦਾ ਨੰਬਰ ਮਿਲ ਜਾਏਗਾ। ਕਈ ਵਾਰੀ ਕੀ ਹੁੰਦਾ ਕਿ ਨਹੀਂ ਹੋ ਸਕਦਾ ਕਿਤੋਂ, ਤੇ ਉੱਥੇ ਫਾਰਮ ਵੀ ਭਰ ਦਿੱਤੇ ਜਾਂਦੇ ਆ ਸਾਡੇ। ਅਸੀਂ ਕਿਸੇ ਨੂੰ ਨਹੀਂ ਕਹਿੰਦੇ ਕਿ ਸਾਡੇ ਆਫਿਸ ਆਓ, ਤੁਸੀਂ ਆ ਕੇ ਚੱਕਰ ਲਾਓ ਤੇ ਫਾਰਮ ਭਰੋ, ਫਿਰ ਤੁਹਾਡੀ ਅਸੀਂ ਹੈਲਪ ਕਰਾਂਗੇ। ਨਹੀਂ, ਸਾਰਾ WhatsApp ਤੇ ਕੰਮ ਚੱਲਦਾ ਹੈ। ਤੁਹਾਨੂੰ ਫਾਰਮ ਭੇਜੇ ਜਾਣਗੇ, ਤੁਸੀਂ ਫਾਰਮ ਫਿਲ ਕਰਕੇ ਉਸੇ ਤੇ ਵਾਪਸ ਭੇਜੋ, ਤੁਹਾਡੀ ਪੈਨਸ਼ਨ ਵੀ ਲੱਗ ਜਾਏਗੀ। ਇਸ ਤਰੀਕੇ ਨਾਲ ਸਾਰਾ ਹੈ।
ਬਿਲਕੁਲ ਜੀ, ਮੈਂ ਦਰਸ਼ਕਾਂ ਨੂੰ ਦ- ਜਾਣਕਾਰੀ ਦੇਣਾ ਚਾਹਾਂਗਾ ਕਿ ਜੋ ਪੱਟੀ ਦੇ ਵਿੱਚ ਸਾਡੇ ਨੰਬਰ ਚੱਲ ਰਹੇ ਨੇ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਆਪਣਾ ਪੂਰਾ ਵੇ- ਵੇਰਵਾ ਦੇ ਸਕਦੇ ਹੋ, ਚਾਹੇ ਜ਼ਿਲ੍ਹਾ ਪ੍ਰਧਾਨ ਨੂੰ ਦਿਓ, ਚਾਹੇ ਜਿਹੜਾ ਵੀ ਕੋਈ ਬੰਦਾ ਇਸ ਫੋਨ ਚੱਕਦਾ ਹੈ ਤੇ ਅ, ਪਿੰਡ।